ਅ, ਸਿਵਲ ਪ੍ਰਸ਼ਾਸਨ, ਪੰਜਾਬ ਪੁਲਿਸ ਅ, ਤੇ ਜਿਹੜੀ ਆਪਣੀ ਆਰਮੀ ਹੈ, ਉਹਨਾਂ ਦਾ ਇੱਕ ਜੁਆਇੰਟ ਕੰਟਰੋਲ ਰੂਮ ਜਿਹੜਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੈਟਅਪ ਕੀਤਾ ਗਿਆ ਹੈ, ਜਿਹੜਾ ਕਿ ਜਿਹਦਾ ਕਿ ਨੰਬਰ ਜ਼ੀਰੋ ਅਠਾਰਾਂ ਬਵੰਜਾ ਦੋ ਸੌ ਬਾਨਵੇਂ ਅੱਠ ਸੌ ਦਸ, ਜ਼ੀਰੋ ਅਠਾਰਾਂ ਬਵੰਜਾ ਦੋ ਸੌ ਬਾਨਵੇਂ ਅੱਠ ਸੌ ਦਸ, ਇਹ ਆਪਣਾ ਜੁਆਇੰਟ ਕੰਟਰੋਲ ਰੂਮ ਦਾ ਨੰਬਰ ਹੈ। ਜੇ ਕਿਸੇ ਨੂੰ ਵੀ ਕੋਈ ਦਿੱਕਤ ਪੇਸ਼ ਆਉਂਦੀ ਹੈ, ਉਹ ਇਸ ਕੰਟਰੋਲ ਰੂਮ 'ਤੇ ਫੋਨ ਕਰਕੇ ਆਪਣੀ ਤੰਗੀ ਪੇਸ਼ੀ ਦੱਸ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਬਈ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰਾਤ ਦੇ ਵਿੱਚ ਰਾਤ ਦੇ ਸਮੇਂ ਦੇ ਵਿੱਚ ਰਾਤ ਦੇ ਸਮੇਂ ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਜਿਹੜੀ ਫੋਰਸ ਹੈ, ਵੱਖ-ਵੱਖ ਪੁਆਇੰਟ 'ਤੇ ਡਿਪਲੋਏ ਕੀਤੀ ਗਈ ਹੈ, ਜਿਹੜੀ ਕਿ ਲੋੜ ਪੈਣ 'ਤੇ within five to ten minutes ਕਿਸੇ ਵੀ ਥਾਂ 'ਤੇ ਪਹੁੰਚ ਸਕਦੀ ਹੈ। ਜਿਹੜੀ ਕਿ ਜਿੰਨੇ ਵੀ ਆਪਣੇ ਮੇਨ ਮੇਨ ਪੁਆਇੰਟਸ ਹੈ, ਮੇਨ ਮੇਨ ਚੌਕ ਪੁਆਇੰਟਸ ਹੈ, ਹਾਈਵੇਜ਼ ਹੈ, ਥਾਣੇਜ਼ ਹੈ, ਉੱਥੇ ਵੱਧ ਬਹੁਤ ਜ਼ਿਆਦਾ ਅ, ਵੱਡੀ ਮਾਤਰਾ 'ਤੇ ਅਸੀਂ ਫੋਰਸ ਡਿਪਲੋਏ ਕੀਤੀ ਗਈ ਹੈ, ਜੇ ਜਿ- ਜਿਸ 'ਤੇ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਪੈਦਾ ਹੋਵੇ ਅਤੇ ਉਹਨਾਂ ਉਹਨਾਂ ਨੂੰ ਇਹ ਨਾ ਹੋਵੇ ਕਿ ਬਈ ਕੋਈ ਸ- ਜਿਹੜੀ ਪੰਜਾਬ ਪੁਲਿਸ ਹੈ, ਉਹਨਾਂ ਦੇ ਨਾਲ ਹੀ ਖੜ੍ਹੀ ਹੈ, ਉਹਨਾਂ ਦੀ ਹੈਲਪ ਲਈ ਹੈ ਅਤੇ ਕੰਟਰੋਲ ਰੂਮ ਦੇ ਨੰਬਰ 'ਤੇ ਆਪਣੀ ਕੋਈ ਵੀ ਜਿਹਨੂੰ ਕੋਈ ਤੰਗੀ ਪੇਸ਼ੀ ਹੈ, ਉਹ ਦੱਸ ਸਕਦਾ ਹੈ। ਅਤੇ ਇਸ ਸਮੇਂ ਦੇ ਵਿੱਚ ਪੰਜਾਬ ਪੁਲਿਸ, ਸਿਵਲ ਪ੍ਰਸ਼ਾਸਨ ਜਿਹੜਾ ਹੈ, ਅ, ਲੋਕਾਂ ਦੇ ਨਾਲ ਖੜ੍ਹਾ ਹੈ ਅਤੇ ਲੋਕਾਂ ਦੇ ਵਿੱਚ ਹੀ ਹੈ।
ਸਰ, ਅਗਰ ਰਾਤ ਨੂੰ ਸਰ ਕਿਸੇ ਮਰੀਜ਼ ਨੂੰ ਲੋੜ ਪੈਂਦੀ ਹੈ ਰਸਤੇ ਵਿੱਚ, ਸਰ ਕੋਈ ਦਿੱਕਤ ਨਹੀਂ ਕੋਈ ਆ ਕੋਈ?
ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ ਜੀ, ਬਿਲਕੁਲ ਆਪਣੇ ਹਾਲਾਤ ਬਿਲਕੁਲ ਠੀਕ ਨੇ। ਜਿਹੜਾ ਕਿ ਅ, ਪ੍ਰਸ਼ਾਸਨ ਵੱਲੋਂ ਜੇ ਕੋਈ ਬਲੈਕ ਆਊਟ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਅਪੀਲ ਹੈ ਕਿ ਬਈ ਅ, ਉਹ- ਉਹਦਾ ਪਾਲਣ ਕरें ਤੇ ਜਿਹੜੀ ਕਿ ਬਾਹਰਲੀ ਕੋਈ ਲਾਈਟ ਜਿਹੜੀ ਹੈ, ਉਹ ਨਾ ਜਲਾਵੇ।
ਬਲੈਕ ਆਊਟ ਦਾ ਸਰ ਟਾਈਮ ਕੀ ਹੈਗਾ, ਕਿੰਨੀ ਤੋਂ ਕਿੰਨਾ?
ਉਹ ਜੀ ਕੋਈ ਫਿਕਸ ਟਾਈਮ ਨਹੀਂ ਹੈ ਜੀ, ਉਹ ਅ, ਜਦੋਂ ਆਰਮੀ ਕੋਈ ਸਾਨੂੰ ਕਹਿੰਦੀ ਹੈ, ਉਦੋਂ ਹੀ ਅਸੀਂ ਕਰਦੇ ਹਾਂ। ਅਦਰਵਾਈਜ਼ ਸਿਚੁਏਸ਼ਨ ਬਿਲਕੁਲ ਠੀਕ ਹੈ, ਅ, ਬਿਲ- ਕੋਈ ਘਬਰਾਉਣ ਦੀ ਲੋੜ ਨਹੀਂ ਹੈ ਤੇ ਲੋਕਾਂ ਨੂੰ ਹੌਸਲਾ ਰੱਖਣ ਦੀ ਲੋੜ ਹੈ।